ਆਹ ਚਾਹ ਮਸਾਲਾ ਤਿਆਰ ਕਰਕੇ ਰੱਖ ਲਓ ਜੀ। ਸਰਦੀਆਂ ਦੇ ਵਿੱਚ ਖੰਘ, ਜ਼ੁਕਾਮ, ਬੁਖਾਰ, ਗਲਾ ਦਰਦ, ਸਿਰ ਦਰਦ ਨੂੰ ਬਿਲਕੁਲ ਇਹ ਤੁਹਾਡੇ ਨੇੜੇ ਨਹੀਂ ਲੱਗਣ ਦਊਗਾ। ਨਾਲੇ ਇਹਦੇ ਨਾਲ ਚਾਹ ਬਹੁਤ ਟੇਸਟੀ ਬਣੂਗੀ, ਬਹੁਤ ਗਾੜੀ ਗਾੜੀ ਚਾਹ ਬਣੂਗੀ। ਇਹਨੂੰ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਥੋੜੀ ਦਾਲਚੀਨੀ ਲਈ ਹੈ, ਲੌਂਗ ਲਏ ਨੇ, ਮਲੱਠੀ ਲਈ ਹੈ, ਇਲਾਇਚੀਆਂ ਲਈਆਂ ਨੇ, ਕਾਲੀਆਂ ਮਿਰਚਾਂ ਲਈਆਂ ਨੇ, ਖਸਖਸ ਲਈ ਹੈ। ਇਸ ਤੋਂ ਬਾਅਦ ਤੁਲਸੀ ਪੱਤਾ ਲਿਆ, ਜੈਫਲ ਇਹਦੇ ਵਿੱਚ ਐਡ ਕੀਤਾ, ਗੁਲਾਬ ਦੀਆਂ ਪੱਤੀਆਂ ਸੁੱਕੀਆਂ ਇਹਦੇ ਵਿੱਚ ਐਡ ਕੀਤੀਆਂ ਨੇ, ਅਜਵਾਇਣ ਦਾ ਇੱਕ ਚਮਚਾ, ਤਿੰਨ ਛੁਹਾਰੇ ਲਏ ਨੇ, ਸੁੰਡ ਲਿਆ, ਕਾਲਾ ਨਮਕ ਲਿਆ, ਸੌਂਫ ਲਈ ਹੈ। ਇਸ ਤੋਂ ਬਾਅਦ ਚੱਕ ਫੁੱਲ ਆਉਂਦੇ ਨੇ, ਇਹ ਤੁਸੀਂ ਲੈ ਆਇਓ। ਸਾਰਾ ਮਟੀਰੀਅਲ ਆਪਾਂ ਨੇ ਕਰਨਾ ਕੀ ਹੈ ਜੀ, ਜਿਹੜਾ ਤਾਂ ਹਾਰਡ ਹੈ, ਜਿਵੇਂ ਹੁਣ ਆਪਣੇ ਕੋਲ ਛੁਹਾਰੇ ਨੇ, ਇਹਨਾਂ ਦੇ ਵਿੱਚ ਜਿਹੜੀਆਂ ਇਹਦੀਆਂ ਹਿੜਕਾਂ ਹੁੰਦੀਆਂ ਨੇ ਬਾਹਰ ਕੱਢ ਦਿਓ। ਤੇ ਇਸ ਤੋਂ ਬਾਅਦ ਜਿੰਨਾ ਮਟੀਰੀਅਲ ਥੋੜਾ ਜਿਹਾ ਆਪਾਂ ਨੂੰ ਟਾਈਟ ਲੱਗ ਰਿਹਾ, ਜਿਹੜਾ ਮਿਕਸੀ ਜੂਸਰ ਨੂੰ ਨੁਕਸਾਨ ਪਹੁੰਚਾ ਸਕਦਾ, ਉਹਨੂੰ ਆਪਾਂ ਥੋੜਾ ਸੌਫਟ ਕਰ ਲਾਂਗੇ ਤੋੜ ਕੇ। ਇਸ ਤੋਂ ਬਾਅਦ ਇਹਦਾ ਗ੍ਰਾਈਂਡ ਕਰਕੇ ਆਪਾਂ ਸਾਰੇ ਦਾ ਪਾਊਡਰ ਤਿਆਰ ਕਰਾਂਗੇ। ਪਾਊਡਰ ਨੂੰ ਕਿਸੇ ਭਾਂਡੇ ਦੇ ਵਿੱਚ, ਕਿਸੇ ਡੱਬੇ 'ਚ ਕੱਢ ਕੇ ਸਟੋਰ ਕਰ ਲਿਓ। ਬਸ ਚੁਟਕੀ ਕੁ ਭਰ ਕੇ ਜਦੋਂ ਤੁਸੀਂ ਚਾਹ ਬਣਾਉਣੀ ਇਹਦੇ 'ਚ ਐਡ ਕਰ ਦਿਓ। ਖੁਸ਼ਬੂ ਦੇਖਿਓ ਆਉਂਦੀ ਚਾਹ 'ਚ, ਚਾਹੇ ਦੁੱਧ ਘੱਟ ਹੋਵੇ ਪਰ ਟੇਸਟੀ ਤੇ ਗਾੜੀ ਇੰਨੀ ਬਣੂਗੀ ਚਾਹ ਇਹਦੇ ਨਾਲ। ਇੱਕ ਵਾਰੀ ਬਣਾ ਕੇ ਟਰਾਈ ਕਰਕੇ ਪੀ ਕੇ ਜ਼ਰੂਰ ਦੇਖਿਓ।